ਪਾਵਨ ਹਜ਼ੂਰੀ ਦੇ ਵਿੱਚ ਬੈਠੀ ਸਮੁੱਚੀ ਸਾਧ ਸੰਗਤ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਧੰਨ ਭਾਗ ਕਿ ਤੁਹਾਡੇ ਦਰਸ਼ਨ ਹੋਏ। ਸਾਡੇ ਧੰਨ ਭਾਗ ਇਸ ਕਰਕੇ ਕਿਉਂਕਿ ਅਸੀਂ ਸਾਰੇ ਪੰਜਾਬੀ ਹਾਂ ਤੇ ਪੰਜਾਬ ਦੇ ਨਾਲ ਸਾਡੀ ਖਿੱਚ ਹੈਗੀ ਆ। ਤੁਹਾਡੀ ਇੱਥੇ ਬੈਠਣ ਦੀ ਖਿੱਚ ਆ, ਅਸੀਂ ਉੱਥੇ ਬੈਠ ਕੇ ਪੰਜਾਬ ਦੀ ਬਾਤ ਪਾਉਂਦੇ ਆ। ਕਈ ਵਾਰੀ ਅਸੀਂ ਸਫਲ ਵੀ ਹੁੰਦੇ ਆ, ਕਈ ਵਾਰੀ ਅਸਫਲ ਵੀ ਹੁੰਦੇ ਆ, ਪਰ ਤੁਸੀਂ ਸਾਨੂੰ ਹਮੇਸ਼ਾ ਗਲਵੱਕੜੀ ਦੀ ਸਾਂਝ ਦੇ ਵਿੱਚ ਲੈ ਕੇ ਰੱਖਿਆ। ਅਸੀਂ ਤੁਹਾਡੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਖੜ੍ਹ ਕੇ ਬੋਲ ਸਕਣਾ ਸਾਡੇ ਵਰਗੇ ਨਿਮਾਣਿਆਂ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਇਹ ਉਹ ਮਹਾਨ ਰੁਤਬਾ, ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਨ ਆ ਵੀ ਜਿਨ੍ਹਾਂ ਦੇ ਕੋਲੇ ਅਸੀਂ ਸਿੱਖਦੇ ਆ ਕੁਝ ਬੋਲਣ ਦੀ, ਸਾਨੂੰ ਲਿਖਣ ਦੀ ਕੋਈ ਜਾਚ ਆ ਜਾਵੇ, ਥੋੜ੍ਹਾ ਜਿਹਾ ਅਸੀਂ ਪੜ੍ਹ ਕੇ ਜੇਕਰ ਜ਼ਿੰਦਗੀ ਦੇ ਵਿੱਚ ਲਾਗੂ ਕਰ ਸਕੀਏ ਤਾਂ ਇਹ ਬਹੁਤ ਵੱਡੀ ਗੱਲ ਹੋਊਗੀ। ਮੈਂ ਅਕਸਰ ਇਹ ਸੋਚਦਾ ਕਿ ਇਸ ਕਾਬਲ ਮੈਂ ਜਾਂ ਬਹੁ ਗਿਣਤੀ ਮੇਰੇ ਵਰਗੇ ਨਹੀਂ ਹੋਏ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਖੜ੍ਹ ਕੇ ਬੋਲ ਵੀ ਸਕੀਏ। ਤੁਸੀਂ ਮਹਾਨ ਲੋਕ ਮੈਂ ਇਸ ਕਰਕੇ ਮੰਨਦਾ ਗੁਰਬਾਣੀ ਨਾਲ ਜੁੜੇ ਹੋਏ ਹੋ। ਸਾਡੇ ਵਰਗਿਆਂ ਦੇ ਵਿੱਚੋਂ ਬਹੁ ਗਿਣਤੀ ਜੇ ਆਪਾਂ ਸੋਸ਼ਲ ਮੀਡੀਆ ਤੇ ਵੇਖੀਏ, ਉਹਦਾ ਸਮਾਜ ਦੇ ਵਿੱਚ ਵਿਚਰਦੇ ਹੋਏ ਵੇਖਦੇ ਹਾਂ, ਨੁਕਸ ਕੱਢਣ ਦੇ ਵਿੱਚ ਆਪਾਂ ਬਹੁ ਗਿਣਤੀ ਪੰਜਾਬੀ ਅੱਵਲ ਆ। ਸਾਨੂੰ ਕਿਸੇ ਦੀ ਕੋਈ ਗੱਲ ਪਸੰਦ ਨਹੀਂ, ਪਰ ਗੱਲ ਇਹ ਜੀ ਕਿ ਅਸੀਂ ਵੀ ਬਹੁ ਗਿਣਤੀ ਨੂੰ ਪਸੰਦ ਨਹੀਂ। ਇਸ ਕਰਕੇ ਗੱਲ ਇਹ ਜੀ ਕਿ ਜੋ ਜਿੰਨਾ ਵੀ ਜਿਵੇਂ ਵੀ ਕਰਦਾ ਉਹਨੂੰ ਪਹਿਲੀ ਗੱਲ ਤਾਂ ਆਪਾਂ ਐਪਰੀਸ਼ੀਏਟ ਕਰਨਾ ਸਿੱਖੀਏ। ਤੇ ਮੈਂ ਤੁਹਾਡਾ ਤਹਿ ਦਿਲੋਂ ਤੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇੱਥੇ 2 ਰੋਜ਼ਾ ਭਾਈ ਮਨੀ ਜੀ ਗੁਰਮਤਿ ਸੰਗੀਤ ਮੁਕਾਬਲੇ ਜਿਹੜੇ ਆ ਉਹ ਸ਼ੁਰੂ ਕੀਤੇ। ਮੇਰਾ ਖਿਆਲ ਅੱਜ ਇਹਦੀ ਸਮਾਪਤੀ ਆ। ਅਸੀਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਗੁਰਬਾਣੀ ਕੰਠ ਮੁਕਾਬਲੇ ਦੇਖਦੇ ਆ। ਅਸੀਂ ਕਈ ਥਾਵਾਂ ਤੇ ਜਾਂਦੇ ਆ, ਗੁਰਬਾਣੀ ਕੀਰਤਨ ਮੁਕਾਬਲੇ ਹੁੰਦੇ ਆ, ਉੱਥੇ ਜਾ ਕੇ ਮਨ ਸਰਸ਼ਾਰ ਹੁੰਦਾ ਵੀ ਚਲੋ ਨਵੀਂ ਪੀੜ੍ਹੀ ਨੂੰ ਗੁਰਬਾਣੀ ਦੀ ਜਾਂਚ ਵੀ ਬਹੁਤ ਆ ਤੇ ਹੌਲੀ-ਹੌਲੀ ਅਸੀਂ ਜ਼ਿੰਦਗੀ ਦੇ ਵਿੱਚ ਇਹ ਗੱਲ ਢਾਲ ਲਵਾਂਗੇ ਕਿ ਭਾਈ ਗੁਰਬਾਣੀ ਦੇ ਮੁਤਾਬਕ ਜ਼ਿੰਦਗੀ ਨੂੰ ਜਿਉਣਾ ਕਿਵੇਂ ਆ। ਆਸਟ੍ਰੇਲੀਆ ਦੇ ਵਿੱਚ ਮੈਨੂੰ ਇਸ ਤੋਂ ਪਹਿਲਾਂ ਵੀ ਕਈ ਵਾਰ ਆਉਣ ਦਾ ਮੌਕਾ ਮਿਲਿਆ। ਜਦੋਂ ਵੀ ਮੈਂ ਆਇਆ ਪੰਜਾਬੀ ਕੌਂਸਲ ਆਫ ਆਸਟ੍ਰੇਲੀਆ ਦੇ ਸੱਦੇ ਦੇ ਉੱਤੇ ਆਇਆ। ਇੱਥੇ ਪ੍ਰਭਜੋਤ ਸਿੰਘ ਸੰਧੂ ਜੀ ਬੈਠੇ ਆ, ਸਾਡੇ ਬਲਰਾਜ ਸਿੰਘਾ ਜੀ ਆ, ਬਹੁਤ ਸਾਰੀਆਂ ਹੋਰ ਸ਼ਖਸੀਅਤਾਂ ਜਿਨ੍ਹਾਂ ਦੇ ਵੱਲੋਂ ਬੁਲਾਇਆ ਜਾਂਦਾ। ਪਰ ਗੱਲ ਇਹ ਜੀ ਕਿ ਜਿਹੜੀਆਂ ਅਸੀਂ ਐਤਕੀ ਆਸਟ੍ਰੇਲੀਆ ਦੀਆਂ ਸਿੱਖ ਖੇਡਾਂ, ਸਿਡਨੀ ਸਿੱਖ ਖੇਡਾਂ ਵੇਖੀਆਂ, ਇਹ ਮੈਂ ਇਮਾਨਦਾਰੀ ਨਾਲ ਕਹਿੰਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਖੜ੍ਹ ਕੇ ਇੱਥੇ ਕਿ ਮੈਂ ਇੰਨਾ ਵੱਡਾ ਸਿਸਟਮ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਇਕੱਠ ਪੰਜਾਬੀਆਂ ਦਾ ਕਦੇ ਵੇਖਿਆ ਨਹੀਂ ਸੀ। ਜਿੱਥੋਂ ਤੱਕ ਅੱਖ ਦੀ ਮਾਰ ਜਾਂਦੀ ਆ ਉੱਥੇ ਤੁਹਾਨੂੰ ਪੰਜਾਬੀ ਹੀ ਪੰਜਾਬੀ ਦਿਸਦੇ ਆ। ਤੁਸੀਂ ਜੇ ਲੰਗਰ ਵਾਲੇ ਪਾਸੇ ਜਾਂਦੇ ਹੋ ਪੰਜਾਬੀ ਦਿਸਦੇ, ਜੇ ਖੇਡਣ ਵਾਲੇ ਪਾਸੇ ਜਾਂਦੇ ਪੰਜਾਬੀ ਦਿਸਦੇ ਆ, ਖਿਡਾਉਣ ਵਾਲੇ ਪਾਸੇ ਜਾਂਦੇ ਪੰਜਾਬੀ ਦਿਸਦੇ ਆ, ਹਾਰਨ ਵਾਲੇ ਵੀ ਪੰਜਾਬੀ ਆ, ਜਿੱਤਣ ਵਾਲੇ ਵੀ ਪੰਜਾਬੀ ਆ, ਰਾਏ ਦੇਣ ਵਾਲੇ ਵੀ ਪੰਜਾਬੀ ਆ, ਨੁਕਸ ਕੱਢਣ ਵਾਲੇ ਵੀ ਪੰਜਾਬੀ ਆ। ਹਰ ਪਾਸੇ ਸਾਨੂੰ ਪੰਜਾਬੀ ਆ ਜਿਹੜੇ ਉਹ ਇੰਨੀ ਵੱਡੀ ਗਿਣਤੀ 'ਚ ਦਿਸੇ। ਮੈਨੂੰ ਲੱਗਿਆ ਮੈਂ ਸਿਡਨੀ ਦੇ ਵਿੱਚ ਨਹੀਂ, ਮੈਂ ਮੋਗੇ 'ਚ ਫਿਰਦਾ। ਮੈਨੂੰ ਲੱਗਾ ਮੈਂ ਸਿਡਨੀ 'ਚ ਨਹੀਂ, ਮੈਂ ਬਰਨਾਲੇ 'ਚ, ਤਰਨਤਾਰਨ 'ਚ, ਜਲੰਧਰ ਦੇ ਵਿੱਚ, ਫਰੀਦਕੋਟ ਆਪਣੇ ਜ਼ਿਲ੍ਹੇ ਦੇ ਵਿੱਚ ਫਿਰਦਾ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ। ਤੁਸੀਂ ਯਕੀਨ ਮੰਨਿਓ, ਬੰਦਾ ਹਰ ਥਾਂ ਦੇ ਉੱਤੇ ਜਾ ਕੇ ਕੁਝ ਨਾ ਕੁਝ ਅਬਜ਼ਰਵ ਕਰਦਾ, ਅਸੀਂ ਚੇਤੇ ਦੇ ਵਿੱਚ ਜਮ੍ਹਾਂ ਕਰਦੇ ਗੱਲਾਂ ਕੁਝ ਕੁ। ਇੱਥੇ ਇੱਕ ਵੀਰ ਜੀ ਆਏ, ਉਹ ਸਾਨੂੰ ਕਹਿੰਦੇ ਜੀ ਅਸੀਂ ਆਪਣੇ ਬੱਚੇ ਨੂੰ ਖਿਡਾਉਣ ਵਾਸਤੇ ਲੈ ਕੇ ਆਏ ਹਾਂ। ਬੱਚੇ ਦੀ ਉਮਰ ਮੇਰੇ ਖਿਆਲ ਆ ਵੀ 8-9 ਸਾਲ ਹੋਊਗੀ। ਕਹਿੰਦੇ ਜੀ ਅਸੀਂ ਪਰਥ ਤੋਂ ਆਏ ਹਾਂ। ਫਿਰ ਮੈਨੂੰ ਮੇਰੇ ਨਾਲ ਦੇ ਸਾਥੀ ਨੇ ਕਿਹਾ, ਕਹਿੰਦੇ ਜੀ ਪਰਥ ਤੋਂ ਜੇਕਰ ਸਿਡਨੀ ਦੇ ਵਿੱਚ ਆਉਣਾ ਹੋਵੇ ਤਾਂ 600-700 ਡਾਲਰ ਦੀ ਟਿਕਟ ਆ। ਫਿਰ ਉਹ ਸੀਗੇ ਜੀ 4-5 ਜਾਣੇ, ਮਤਲਬ ਇਹ ਆ ਜੇਕਰ ਉਹ 4 ਜਾਣੇ ਹੋਣ ਤੇ 700 ਦੀ ਟਿਕਟ ਹੋਵੇ, 2800 ਡਾਲਰ ਉਹਨਾਂ ਨੇ ਲਾਇਆ। ਮਤਲਬ ਇਹ ਆ ਕਿ ਉਹ ਆਪਦੇ 7-8 ਸਾਲ ਦੇ ਬੱਚੇ ਨੂੰ ਖਿਡਾਉਣ ਵਾਸਤੇ ਇਸ ਤਰ੍ਹਾਂ ਸਿੱਖ ਖੇਡਾਂ 'ਚ ਲੈ ਕੇ ਆਏ। ਮਤਲਬ ਇਹ ਆ ਕਿ ਉਹਨਾਂ ਨੇ ਹੋਟਲ ਵੀ ਬੁੱਕ ਕੀਤਾ ਹੋਣਾ। ਮਤਲਬ ਇਹ ਆ ਕਿ ਉਹਨਾਂ ਨੇ ਆਪਣੇ 3-4 ਦਿਨ ਦੇ ਕੰਮ ਵੀ ਪੋਸਟਪੋਨ ਕੀਤੇ ਹੋਣੇ ਆ। ਇਹਦਾ ਮਤਲਬ ਇਹ ਆ ਕਿ 7, 8, 10 ਹਜ਼ਾਰ ਡਾਲਰ ਲਾ ਕੇ ਉਹਨਾਂ ਨੇ ਆਪਦੇ ਬੱਚੇ ਨੂੰ ਸਿੱਖ ਖੇਡਾਂ ਦੇ ਵਿੱਚ ਲਿਆ ਕੇ ਆਪਦੇ ਮਨ ਦੀ ਤ੍ਰਿਪਤੀ ਵੀ ਕੀਤੀ ਆ। ਇਸ ਕੁੰਭ ਦੇ ਵਿੱਚ ਆ ਕੇ ਉਹਨਾਂ ਨੇ ਬੱਚੇ ਨੂੰ ਦੱਸਿਆ ਕਿ ਪੰਜਾਬੀ ਬੋਲੀ ਨਾਲ ਕਿਵੇਂ ਜੁੜਨਾ, ਸਿੱਖੀ ਦੇ ਸਰੋਕਾਰ ਕੀ ਆ, ਸਮਾਜ ਦੇ ਵਿੱਚ ਵਿਚਰਨ ਦੀ ਜਾਂਚ ਕਿਵੇਂ ਸਿੱਖਣੀ ਆ, ਤੇ ਸਾਡੀ ਕਮਿਊਨਿਟੀ ਇਹ ਆ। ਤੇ ਇਹ ਸੁਨੇਹਾ ਜਿਹੜਾ ਅਗਲੀਆਂ ਪੀੜ੍ਹੀਆਂ ਤੱਕ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਅੱਗੇ ਬਹੁਤ ਜਾਣਾ। ਸਾਨੂੰ ਬਹੁਤ ਚੰਗਾ ਲੱਗਾ। ਦੇਖੋ, ਮੈਨੂੰ ਓਨੀ ਕੁ ਜਾਣਕਾਰੀ ਆ ਜਿੰਨੀ ਕੁ ਮੈਂ ਤੁਹਾਡੀ ਅੱਖ ਦੇ ਨਾਲ ਦੇਖੀ ਆ, ਤੇ ਹਰ ਗੱਲ ਦੇ ਉੱਤੇ ਕਿੰਤੂ ਕਰਨਾ ਮੇਰੇ ਅਧਿਕਾਰ ਦੇ ਵਿੱਚ ਵੀ ਨਹੀਂ ਆ, ਪਰ ਅਸੀਂ ਹਰ ਕੁਝ ਇੱਥੋਂ ਸਿੱਖਿਆ, ਪੋਜ਼ਿਟਿਵ ਰੂਪ ਦੇ ਵਿੱਚ ਲੈ ਕੇ ਚੱਲੇ ਆ। ਬਹੁਤ ਸਤਿਕਾਰਯੋਗ ਵੱਡੇ ਵੀਰ ਅਵਤਾਰ ਸਿੰਘ ਤਾਰੀ ਸਾਹਿਬ, ਜਿਨ੍ਹਾਂ ਨੇ ਕਿ ਇਹਨਾਂ ਖੇਡਾਂ ਦਾ ਪ੍ਰਬੰਧ ਕੀਤਾ ਇਸ ਥਾਂ ਦੇ ਉੱਤੇ ਪ੍ਰਧਾਨ ਦੇ ਤੌਰ ਦੇ ਉੱਤੇ, ਤੇ ਬਾਕੀ ਸੰਗਤ ਦੇ ਸਹਿਯੋਗ ਨਾਲ ਇੰਨੇ ਵੱਡਮੁੱਲੇ ਉਪਰਾਲੇ ਕੀਤੇ ਆ। ਤਾਰੀ ਸਾਹਿਬ, ਤੁਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਵੱਲੋਂ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਇੱਥੇ ਆ ਕੇ ਇੰਨੀ ਸੰਗਤ ਦਾ ਦਰਸ਼ਨ ਕਰਨ ਦਾ ਮੌਕਾ ਦਿੱਤਾ। ਅਸੀਂ ਹਮੇਸ਼ਾ ਚੱਜ ਦੇ ਵਿਚਾਰ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਕੁਝ ਨਾ ਕੁਝ ਗੱਲ ਆ ਜਿਹੜੀ ਉਹ ਜੇ ਤੁਹਾਡੀ ਅਸੀਂ ਜ਼ਿੰਦਗੀ ਦੇ ਵਿੱਚੋਂ 30 ਮਿੰਟ ਲੈਂਦੇ ਆ ਤੇ ਉਹਦੇ ਵਿੱਚੋਂ 30 ਮਿੰਟ ਦੇ ਵਿੱਚੋਂ 30 ਨਹੀਂ ਤਾਂ 10 ਮਿੰਟ 5 ਮਿੰਟ ਤੁਹਾਡੇ ਪੱਲੇ ਦੇ ਨਾਲ ਕੁਝ ਨਾ ਕੁਝ ਬੱਝ ਜਾਵੇ ਤੇ ਅਸੀਂ ਵੀ ਅੱਗੋਂ ਹੀ ਹਾਸਲ ਕਰਦੇ ਹਾਂ। ਮੈਂ ਅਕਸਰ ਇਹ ਗੱਲ ਕਹਿਣਾ ਹੁੰਨਾ ਵੀ ਪੱਤਰਕਾਰ ਦੀ ਭਾਵੇਂ ਮੇਰੀ ਆ, ਭਾਵੇਂ ਹਰਮਨ ਸਿੰਘ ਜੀ ਆ, ਭਾਵੇਂ ਹੋਰ ਕੋਈ ਪੱਤਰਕਾਰ, ਉਹਦੀ ਸਥਿਤੀ ਇਹ ਆ ਵੀ ਜਿਵੇਂ ਧਾਗੇ ਦੇ ਨਾਲ ਇੱਕ ਚੁੰਬਕ ਪੱਥਰ ਬੰਨ੍ਹ ਕੇ ਤੇ ਮੁੰਡੇ ਕੁੜੀਆਂ ਕਈ ਵਾਰੀ ਆਪਾਂ ਪੰਜਾਬ ਦੀਆਂ ਸੜਕਾਂ ਦੇ ਉੱਤੇ ਵੇਹਨੇ ਆ, ਉਹ ਚੁੰਬਕ ਦੇ ਨਾਲ ਆਥਣ ਤੱਕ ਕਿਲੋ 2 ਕਿਲੋ ਲੋਹਾ ਲੱਗਾ ਹੁੰਦਾ। ਉਹਦੇ ਵਿੱਚ ਕੋਈ ਮੇਖਾਂ ਵੀ ਹੁੰਦੀਆਂ, ਕਾਬਲੇ ਵੀ ਹੁੰਦੇ, ਪੇਚ ਵੀ ਹੁੰਦੇ, ਹੋਰ ਚੀਜ਼ਾਂ ਵੀ ਹੁੰਦੀਆਂ, ਉਹਨਾਂ ਦੀ ਆਥਣ ਤੱਕ ਦਿਹਾੜੀ ਬਣ ਜਾਂਦੀ ਹੈ। ਅਸੀਂ ਤੁਹਾਡੇ ਕੋਲੋਂ ਗੱਲਾਂ ਲੈ ਕੇ ਆਪਦੀ ਦਿਹਾੜੀ ਐਵੇਂ ਹੀ ਬਣਾਉਂਦੇ ਆ, ਤੁਹਾਡੇ ਕੋਲੋਂ ਜੋ ਸਿੱਖਦੇ ਆ ਉਹਨਾਂ ਗੱਲਾਂ ਦਾ ਹੀ ਅੱਗੇ ਆਦਾਨ ਪ੍ਰਦਾਨ ਕਰਦੇ ਆ। ਸੋ ਇਸ ਕਰਕੇ ਤੁਸੀਂ ਚੰਗੇ ਹੋ, ਤੁਹਾਡੇ ਕੋਲੋਂ ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਕਈ ਵਾਰੀ ਧਰਮ ਦੀ ਗੱਲ ਕਰਦਿਆਂ ਹੁਣ ਡਰ ਲੱਗਦਾ, ਸੱਚੀ ਮੁੱਚੀ ਇਹ ਗੱਲ ਕਹਿਣਾ ਮੈਂ, ਦਿਲੀ ਤੌਰ ਤੇ ਗੱਲ ਕਹਿਣਾ, ਕਿਉਂਕਿ ਸਾਡੀ ਸਿੱਖ ਕੌਮ ਆ ਜਿਹੜੀ, ਇਹਦੀ ਬੱਲੇ ਬੱਲੇ ਵੀ ਦੁਨੀਆ ਦੇ ਵਿੱਚ ਆ, ਪਰ ਕਿਤੇ ਨਾ ਕਿਤੇ ਕੋਈ ਮੇਰੇ ਵਰਗਾ ਕੜੀ ਘੋਲਣ ਵਾਲਾ ਵੀ ਆ ਜਾਂਦਾ, ਜਿਹਦੇ ਕਰਕੇ ਤੁਹਾਡੇ ਕੀਤੇ ਕਰਾਏ ਦੇ ਉੱਤੇ ਫਿਰ ਪਾਣੀ ਫਿਰ ਜਾਂਦਾ। ਅਸੀਂ ਇੱਕ ਵਾਰੀ ਚੱਜ ਦਾ ਵਿਚਾਰ ਦੇ ਵਿੱਚ ਗੱਲ ਸਾਂਝੀ ਕੀਤੀ ਸੀ ਕਿ ਵੱਖ-ਵੱਖ ਧਾਰਮਿਕ ਥਾਵਾਂ ਦੇ ਵਿੱਚ ਕਈ ਥਾਵਾਂ ਤੇ ਮੈਂ ਆਪਦੇ ਅੱਖੀਂ ਬੋਰਡ ਲੱਗੇ ਦੇਖੇ ਸੀ ਕਿ ਸੋਨੇ ਦੀ ਸੇਵਾ ਦਾ ਕੰਮ ਇੱਥੇ ਚੱਲ ਰਿਹਾ ਹੈ, ਮਾਇਆ ਇੱਥੇ ਪਾਓ ਜੀ। ਅਸੀਂ ਪ੍ਰੋਗਰਾਮ ਦੇ ਵਿੱਚ ਟਿੱਪਣੀ ਕਰ ਬੈਠੇ ਵੀ ਸਿੱਖੀ ਦਾ ਸੋਨੇ ਨਾਲ ਸੰਬੰਧ ਨਹੀਂ, ਸਿੱਖੀ ਦਾ ਸਿਧਾਂਤਾਂ ਨਾਲ ਸੰਬੰਧ ਆ। ਸਿੱਖੀ ਕੱਚੇ ਢਾਰਿਆਂ ਦੇ ਵਿੱਚ ਵੀ ਚੜ੍ਹਦੀ ਕਲਾ 'ਚ ਰਹੀ ਹੈ, ਸਿੱਖੀ ਅੱਜ ਸੰਗਮਰਮਰਾਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਸਾਨੂੰ ਬਹੁਤ ਗਾਲਾਂ ਪਈਆਂ, ਇਹ ਕਾਮਰੇਡ ਹਨ, ਇਹ ਹੁੰਦੇ ਹੀ ਗੰਦੇ ਹਨ, ਇਹ ਮਰਦੇ ਕਿਉਂ ਨਹੀਂ, ਇਹ ਮਗਰੋਂ ਕਿਉਂ ਨਹੀਂ ਲਹਿੰਦੇ। ਮੈਨੂੰ ਅੱਜ ਤੱਕ ਇਸ ਗੱਲ ਦੀ ਸਮਝ ਨਹੀਂ ਆਈ ਕਿ ਮੈਂ ਉੱਥੇ ਗਲਤ ਕਿੱਥੇ ਸੀ। ਸੋ ਕਹਿਣ ਦਾ ਭਾਵ ਇਹ ਹੈ ਕਿ ਸਾਡੇ ਕਈ ਵਾਰੀ ਵਿਚਾਰ ਨਹੀਂ ਮੇਲ ਖਾਂਦੇ, ਪਰ ਅਸੀਂ ਅਕਸਰ ਗੱਲ ਕਰਦੇ ਹੁੰਦੇ, ਮੈਂ ਤੇ ਹਰਮਨ ਜੀ, ਵੀ ਦੇਖੋ ਅੱਜ ਹਰ ਕੋਈ ਸੱਚ ਸੁਣਨਾ ਚਾਹੁੰਦਾ, ਹਰ ਕੋਈ ਬੰਦਾ ਕਹਿੰਦਾ ਜੀ ਕਿ ਸੱਚ ਬੋਲੋ, ਪਰ ਬਹੁਤੀ ਵਾਰ ਸਾਨੂੰ ਸੱਚ ਉਹ ਸੱਚ ਲੱਗਦਾ ਜਿਹੜਾ ਮੈਨੂੰ ਸੱਚ ਲੱਗਦਾ ਹੋਵੇ। ਜੇ ਮੈਂ ਉਸ ਤੋਂ ਉਲਟ ਸੱਚ ਬੋਲਦਾ ਤੇ ਫਿਰ ਮੈਂ ਗੱਦਾਰ ਹਾਂ, ਫਿਰ ਵਿਕੇ ਹੋਏ ਹੋ ਤੁਸੀਂ, ਏਜੰਸੀਆਂ ਦੇ ਬੰਦੇ ਹੋ। ਤੇ ਸਭ ਤੋਂ ਵੱਧ ਏਜੰਸੀ ਦਾ ਰੌਲਾ ਉਹ ਪਾਉਂਦਾ ਜਿਹਨੂੰ ਇਹ ਨਹੀਂ ਪਤਾ ਹੁੰਦਾ ਸਿਲੰਡਰ ਕਿਹੜੀ ਏਜੰਸੀ ਤੋਂ ਆਉਂਦਾ। ਮੈਨੂੰ ਇਸ ਗੱਲ ਦੇ ਉੱਤੇ ਬੜੀ ਹੈਰਾਨੀ ਵੀ ਰਹਿੰਦੀ ਹੈ, ਪਰ ਅਸੀਂ ਹਮੇਸ਼ਾ ਬੇਨਤੀ ਕਰਦੇ ਹਾਂ ਕਿ ਸਾਨੂੰ ਗੁਰਬਾਣੀ ਇਹ ਗੱਲ ਕਹਿੰਦੀ ਹੈ, ਕਿਛ ਸੁਣੀਏ ਕਿਛ ਕਹੀਏ। ਅਸੀਂ ਕਦੇ ਸੁਣਿਆ ਹੀ ਨਹੀਂ, ਅਸੀਂ ਬਸ ਕਿਹਾ ਹੀ ਆ। ਸਾਨੂੰ ਬਾਣੀ ਇਹ ਵੀ ਗੱਲ ਕਹਿੰਦੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਰ ਨਾ ਮੇਰੇ ਵਰਗੇ ਬੰਦੇ ਨੇ ਪਾਣੀ ਨੂੰ ਸੰਭਾਲਿਆ, ਨਾ ਵਾਤਾਵਰਨ ਨੂੰ ਸੰਭਾਲਿਆ, ਨਾ ਧਰਤੀ ਨੂੰ ਸੰਭਾਲਿਆ। ਉਹ ਤਾਂ ਅਸੀਂ ਗੁਰੂ ਨਾਨਕ ਨਾਮ ਲੇਵਾ ਹਾਂ। ਮੈਨੂੰ ਲੱਗਦਾ ਵੀ ਜਿਸ ਤਰੀਕੇ ਦੇ ਸਾਡੇ ਸ਼ਬਦ ਹਨ, ਸਾਡੇ ਵਿੱਚੋਂ ਬਹੁਤੇ ਨਾਮ ਲੇਵਾ ਘੱਟ ਤੇ ਜਾਨਲੇਵਾ ਵੱਧ ਹਨ, ਕਿਉਂਕਿ ਅਸੀਂ ਸ਼ਬਦ ਇਹੋ ਜਿਹੇ ਵਰਤਦੇ ਹਾਂ। ਸੋ ਮੈਨੂੰ ਜਾਚ ਆ ਜਾਵੇ ਗੁਰਬਾਣੀ ਨੂੰ ਪੜ੍ਹਨ ਦੀ, ਮੈਨੂੰ ਜਾਚ ਆ ਜਾਵੇ ਸਮਝਣ ਦੀ, ਤੇ ਮੈਨੂੰ ਜਾਚ ਆ ਜਾਵੇ ਗੁਰਬਾਣੀ ਮੁਤਾਬਕ ਵਿਚਰਨ ਦੀ, ਸਮਾਜ ਦੇ ਵਿੱਚ ਵਿਚਰਨ ਦੀ, ਇਹ ਮੇਰੇ ਧੰਨ ਭਾਗ ਹੋਣਗੇ। ਨਹੀਂ ਤਾਂ ਮੈਂ ਇਹ ਚਾਹੁੰਦਾ ਜੀ ਕਿ ਕੱਲਾ ਰੁਪਈਏ ਸੁੱਟ ਕੇ ਮੂਹਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੱਥਾ ਟੇਕਿਆ ਤੇ ਮੈਂ ਸਾਈਡ ਤੇ ਜਾ ਕੇ ਬਹਿ ਜਾ ਵੀ ਭਾਈ ਲੰਗਰ ਦੀ ਵਾਰੀ ਕਦੋਂ ਆਊਗੀ, ਇਹ ਸਿੱਖੀ ਨਹੀਂ ਆ। ਸਿੱਖੀ ਸਮਝਣ ਵਾਲੀ ਗੱਲ ਆ। ਮੈਂ ਸੋਚਦਾ ਕਿ ਜਦੋਂ ਵੀ ਮੈਨੂੰ ਕਦੇ ਗੁਰੂ ਸਾਹਿਬ ਦਾ ਹੁਕਮ ਹੋਇਆ, ਮੈਂ ਸਾਰੀਆਂ ਗੱਲਾਂ ਦੇ ਵਿੱਚ ਨਿਪੁੰਨ ਹੋ ਜਾਵਾਂ। ਤੇ ਅਸੀਂ ਇਹ ਗੱਲ ਸੋਚਦੇ ਹੁੰਦੇ ਜੀ ਕਿ ਕਦੇ ਦਸਤਾਰ ਦੇ ਉੱਤੇ ਟਿੱਪਣੀ ਨਹੀਂ ਕਰਨੀ, ਕਿਉਂਕਿ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਗੱਲ ਚੱਲਦੀ ਆ, ਪੱਗਾਂ 'ਚ ਸਿਰ ਫਸਾਏ ਹਨ, ਫਲਾਣੇ ਨੇ ਐਂ ਕੀਤਾ ਹੈ। ਅਸੀਂ ਕਦੇ ਇਦਾਂ ਦਾ ਸ਼ਬਦ ਮੂੰਹ ਦੇ ਵਿੱਚੋਂ ਕੱਢਦੇ ਨਹੀਂ, ਕਿਉਂਕਿ ਤੁਸੀਂ ਸਾਡੇ ਲਈ ਸਨਮਾਨਯੋਗ ਆ। ਤੁਹਾਡੀਆਂ ਦਸਤਾਰਾਂ ਉੱਚੀਆਂ ਰਹਿਣ ਤੇ ਗੁਰੂ ਸਾਹਿਬ ਦੀ ਜਿਹੜੀ ਬਖਸ਼ਿਸ਼ ਕੀਤੀ ਦਸਤਾਰ ਆ, ਇਹ ਚੜ੍ਹਦੀ ਕਲਾ ਦੇ ਵਿੱਚ ਰਵੇ। ਸੋ ਮੈਂ ਇੱਕ ਵਾਰੀ ਫੇਰ ਇੱਥੇ ਗੁਰਦੁਆਰਾ ਸਾਹਿਬ ਦੇ ਸਮੁੱਚੇ ਪ੍ਰਬੰਧਕਾਂ ਦਾ, ਸਿਡਨੀ ਸ਼ਹਿਰ ਦੇ ਵਿੱਚ ਵਸਦੇ ਸਾਰੇ ਪੰਜਾਬੀਆਂ ਦਾ, ਪੂਰੇ ਆਸਟ੍ਰੇਲੀਆ ਦੇ ਵਿੱਚ ਵਸਦੇ ਪੰਜਾਬੀਆਂ ਦਾ ਦਿਲੀ ਤੌਰ ਦੇ ਉੱਤੇ ਸ਼ੁਕਰੀਆ ਅਦਾ ਕਰਦਾ। ਅਸੀਂ ਚੱਜ ਦਾ ਵਿਚਾਰ ਦੇ ਵਿੱਚ ਕੋਸ਼ਿਸ਼ ਕਰਦੇ ਰਵਾਂਗੇ ਵੀ ਕੁਝ ਨਾ ਕੁਝ ਹੋਰ ਖਬਰਾਂ ਲੈ ਕੇ ਆਈਏ, ਤੁਹਾਡੀ ਪਸੰਦ ਦੇ ਮੁਤਾਬਕ ਇੰਟਰਵਿਊਜ਼ ਕਰੀਏ। ਸਾਡੇ ਕੋਲੋਂ ਕਈ ਵਾਰੀ ਔਕਾਈਆਂ ਵੀ ਹੁੰਦੀਆਂ, ਕਈ ਵਾਰੀ ਗਲਤੀਆਂ ਵੀ ਹੁੰਦੀਆਂ, ਪਰ ਤੁਸੀਂ ਸਾਨੂੰ ਮਾਫ ਕਰ ਦਿੰਦੇ ਆ, ਤੁਸੀਂ ਸਾਨੂੰ ਸਮਝਾਉਂਦੇ ਹੋ। ਤੇ ਮੈਨੂੰ ਕਦੇ ਕਦੇ ਇਹੋ ਲੱਗਦਾ, ਅਸੀਂ ਇੱਕ ਦਿਨ ਇੰਟਰਵਿਊ ਕੀਤੀ ਤੇ ਇੱਕ ਦਿਨ ਵੀਡੀਓ ਵੀ ਬਣਾਈ, ਮੈਂ ਨਾ ਵਾਤਾਵਰਨ ਦੀ ਵੀਡੀਓ ਬਣਾਈ ਵੀ ਨੀਲਾ ਅਸਮਾਨ ਆ, ਵਿੱਚ ਨਰਮੇ ਦੇ ਢੇਰਾਂ ਵਰਗੇ, ਕਪਾਹ ਦੀਆਂ ਫੁੱਟੀਆਂ ਵਰਗੇ ਬੱਦਲ ਆ। ਤੇ ਮੈਂ ਕਿਹਾ ਅਸੀਂ ਤਾਂ ਪੰਜਾਬ ਦੇ ਵਿੱਚ ਬੈਠੇ ਹੀ ਗੱਲ ਕਹੀ ਜਾਂਦੇ ਆ, ਨੀਲੀ ਛੱਤ ਵਾਲੇ ਦੀ ਸਹੁੰ, ਤੇ ਨੀਲੀ ਤਾਂ ਆਪਾਂ ਰਹਿਣ ਹੀ ਨਹੀਂ ਦਿੱਤੀ, ਸਹੁੰ ਵੀ ਆਪਾਂ ਨੂੰ ਇੱਥੇ ਪਾਉਣੀ ਚਾਹੀਦੀ ਹੈ। ਜਦੋਂ ਅਸੀਂ ਵਾਤਾਵਰਨ ਦਾ ਸਵਾ ਸੱਤਿਆਨਾਸ਼ ਕਰਤਾ ਤੇ ਇੱਕ ਦੂਜੇ ਨੂੰ ਉਲਾਂਭੇ ਹੀ ਦੇਈ ਜਾਂਦੇ ਆ, ਸਿਰ ਪਾੜਨ ਨੂੰ ਫਿਰਦੇ ਆ, ਧੁੱਸ ਦੇ ਕੇ ਵਿੱਚ ਵੜਨ ਨੂੰ ਫਿਰਦੇ ਆ, ਇਹਦੇ ਨਾਲੋਂ ਚੰਗਾ ਇਹ ਆ ਕਿ ਆਪਾਂ ਜੋ ਗੁਰੂ ਸਾਹਿਬ ਨੇ ਕਿਹਾ, ਜਿਹੜੀ ਧਰਤੀ ਤੇ ਕਿਹਾ, ਉਸ ਧਰਤੀ ਦੇ ਵਿੱਚ ਵਾਤਾਵਰਨ 'ਚ ਵਿਗਾੜ ਬਹੁਤ ਹੈ, ਤੇ ਜਿਹੜੀ ਥਾਂ ਤੇ ਗੁਰੂ ਸਾਹਿਬ ਆਏ ਨਹੀਂ, ਉਸ ਥਾਂ ਤੇ ਤੁਸੀਂ ਤੇ ਇੱਥੇ ਵਸਦੇ ਬਾਕੀ ਲੋਕਾਂ ਨੇ ਵਾਤਾਵਰਨ ਨੂੰ ਵੀ ਸੰਭਾਲਿਆ, ਕਦਰਾਂ ਕੀਮਤਾਂ ਦੀ ਵੀ ਕਦਰ ਕੀਤੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਮਾਣ ਸਤਿਕਾਰ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠੀ ਸਮੁੱਚੀ ਸਾਧ ਸੰਗਤ ਨੂੰ ਇੱਕ ਵਾਰ ਫਿਰ ਫਤਿਹ ਦੀ ਸਾਂਝ ਪਾ ਕੇ ਤੇ ਮੈਂ ਇਜਾਜ਼ਤ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।